ਹਾਂਜੀ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਭ ਚੜ੍ਹਦੀ ਕਲਾ 'ਚ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਚੱਲਦੇ ਮਿੱਤਰੋ ਅੱਜ ਹੋਲੇ ਮਹੱਲੇ ਤੇ ਸ਼੍ਰੀ ਅਨੰਦਪੁਰ ਸਾਹਿਬ ਨੂੰ, ਤੇ ਮਿਲਾਂਗੇ ਰਸਤੇ ਦੇ ਵਿੱਚ, ਕਰਦੇ ਚੱਲਾਂਗੇ ਗੱਲਾਂ ਬਾਤਾਂ। ਤੇ ਆਉਂਦੇ ਨੇ ਸਿੰਘ, ਚੱਲਦੇ ਆ ਫਿਰ ਹੋਲੇ ਮਹੱਲੇ ਤੇ, ਦਿਖਾਵਾਂਗੇ ਅੱਜ ਤੁਹਾਨੂੰ ਹੋਲਾ ਮਹੱਲਾ ਸ਼੍ਰੀ ਅਨੰਦਪੁਰ ਸਾਹਿਬ ਵੀ ਕਿਵੇਂ ਖੇਡਦੇ ਨੇ ਸਿੰਘ ਹੋਲਾ। ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਏ। ਇਹ ਬਾਜਾਂ ਵਾਲਿਆਂ ਨੇ ਸਾਨੂੰ ਬੋਲੇ ਬਖਸ਼ੇ ਨੇ ਤੇ ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ। ਆਉਂਦੇ ਨੇ ਬੰਦੇ ਆਪਣੇ ਮਿੱਤਰੋ, ਚੱਲਦੇ ਆ ਫਿਰ। ਲਓ ਵੀ ਮਿੱਤਰੋ, ਪਹੁੰਚ ਗਏ ਸਾਡੇ ਸਿੰਘ ਸੂਰਮੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੌਣੇ ਚਾਲੇ ਸ੍ਰੀ ਅਨੰਦਪੁਰ ਸਾਹਿਬ ਨੂੰ। ਚਲੋ ਵੀ ਸਿੰਘ ਸਾਹਿਬ, ਲਖਵੀਰ ਸਿੰਘ ਲੱਖਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਮਿਲਦੇ ਚੱਲਾਂ, ਕਰਦੇ ਚੱਲਾਂ ਗੱਲਾਂ ਬਾਤਾਂ। ਕਿਉਂ ਪ੍ਰਧਾਨ ਸਾਹਿਬ, ਕਿਵੇਂ ਹੋ?
ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ ਜੀ।
ਮਾ ਵਧੀਆ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਚੱਲਿਆ ਜੀ ਤੁਹਾਡੇ ਹੀ ਤੁਹਾਡੇ ਸਦਕਾ ਸਾਨੂੰ ਵੀ ਬਾਜਾਂ ਦੇ ਸਦਕਾ।
ਹਾਂ, ਨਹੀਂ ਉਹ ਬਾਜਾਂ ਦੇ ਸਦਕਾ।
ਚਲੋ, ਪਰ ਸਾਥ ਤਾਂ ਤੁਹਾਡਾ ਹੋਇਆ ਤਾਂ ਅਸੀਂ ਚੱਲੇ ਆ, ਨਹੀਂ ਸਭ ਤੋਂ ਜਾਇਆ ਨਹੀਂ ਜਾਣਾ ਸੀਗਾ।
ਹਾਂ, ਇਹ ਤਾਂ ਹੈ, ਚਲੋ
ਤੁਸੀਂ ਕਿਹਾ ਵੀ ਆਪਾਂ ਜਾਣਾ ਹੀ ਜਾਣਾ, ਚਲੋ ਤੁਹਾਡੇ ਸਹਾਰੇ ਅਸੀਂ ਚੱਲੇ।
ਬਿਲਕੁਲ ਬਿਲਕੁਲ। ਚਲੋ ਉਹ ਵਿਧੀ ਬਣਦੀ ਹੁੰਦੀ ਹੈ ਸਾਹਮਣੇ ਦੀਪ ਸਿੱਧੂ ਦਾ ਗਾਣਾ ਕੋਈ ਕਿਸੇ ਨੂੰ ਲੈ ਕੇ ਨਹੀਂ ਜਾ ਸਕਦਾ, ਉਹ ਮਹਾਰਾਜ ਆਪ ਲੈ ਕੇ ਜਾਣ ਵਾਲੇ ਨੇ, ਸਮਝ ਨਹੀਂ?
ਸਹੀ ਗੱਲ ਆ।
ਉਹ ਕਿਸੇ ਨਾ ਕਿਸੇ ਦੇ ਵਿੱਚ ਆ ਕੇ ਆਪਾਂ ਜਾਣ ਦਾ ਰਸਤਾ ਬਣ ਜਾਂਦਾ।
ਹਾਂ, ਸਹੀ ਗੱਲ।
ਚਲੋ ਮਿਲਦੇ ਆ ਜੀ ਰਸਤੇ 'ਚ ਗਾਹਾਂ ਜਾ ਕੇ। ਲਓ ਜੀ ਸੱਜਣੋ, ਟੰਗ ਲਿਆ ਕੇਸਰੀ ਨਿਸ਼ਾਨ ਮੂਹਰੇ, ਝੂਲ ਦਾ ਨਿਸ਼ਾਨ ਸਾਡਾ ਕੇਸਰੀ ਪੰਥ ਮਹਾਰਾਜ ਦਾ। ਗੜੀ ਦੇ ਪੁਲ ਤੋਂ ਚੜ੍ਹ ਕੇ ਨਹਿਰ ਤੇ ਅੱਗੇ ਜਾ ਕੇ ਚਮਕੌਰ ਸਾਹਿਬ ਤੁਹਾਡੇ ਕਰਵਾਉਣੇ ਦਰਸ਼ਨ ਸੰਗਤਾਂ ਦੇ। ਹਾਂ ਜੀ ਪ੍ਰਧਾਨ ਸਾਹਿਬ, ਕਿਵੇਂ ਹੋ ਫਿਰ?
ਹਾਂਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ।
ਹਾਂ ਹਾਂ ਵਧੀਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ ਫਤਿਹ। ਮਹਾਰਾਜ ਚੜ੍ਹਦੀ ਕਲਾ ਕਰੇ। ਠੀਕ
ਹੋਰ ਬਾਬਾ ਜੀ, ਕੀ ਮਹਿਸੂਸ ਕਰ ਰਹੇ ਹੋ? ਆਪਾਂ ਗੁਰੂ ਘਰ ਜਾ ਰਹੇ ਹਾਂ,
ਮਹਿਸੂਸ ਤੁਸੀਂ ਦੱਸੋ ਮੈਨੂੰ ਇਹਦੇ ਬਾਰੇ, ਮੈਂ ਤੁਹਾਡੇ ਨਾਲ ਵਚਨ ਕਰ ਰਿਹਾ ਨੇ।
ਸਾਨੂੰ ਬਹੁਤ ਐਕਸਾਈਟਮੈਂਟ ਆ। ਫਸਟ ਟਾਈਮ ਜ਼ਿੰਦਗੀ 'ਚ ਚੌਂਤੀ ਸਾਲ ਦੀ ਉਮਰ ਹੋ ਗਈ, ਕਦੇ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ ਨਹੀਂ ਗਿਆ ਸੀ ਕਦੇ ਵੀ, ਅੱਜ ਪਹਿਲੀ ਵਾਰ ਚੱਲੇ ਆ।
ਓਹੋ ਵਾਹਿਗੁਰੂ, ਧੰਨ ਗੁਰੂ ਮਹਾਰਾਜ ਨੇ ਬੁਲਾਇਆ ਆਪਾਂ ਤਾਂ ਚੱਲੇ ਆ।
ਬੁਲਾਇਆ, ਹਾਂ, ਅੱਜ ਪਹਿਲੀ ਵਾਰ ਚੱਲੇ ਆ, ਤੁਹਾਡੇ ਥਰੂ ਚੱਲੇ ਆ, ਤੁਹਾਡਾ ਤੁਹਾਡੇ ਨਾਲ ਸੰਯੋਗ ਬਣਿਆ।
ਹਾਂਜੀ ਨਹੀਂ, ਮੈਂ ਤੁਹਾਨੂੰ ਪਹਿਲਾਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਮੇਰੇ ਥਰੂ ਨਹੀਂ, ਉਹ ਮਹਾਰਾਜ ਨੇ ਤੁਹਾਨੂੰ ਬੁਲਾਇਆ ਤਾਂ ਚੱਲੇ ਹੋ ਤੁਸੀਂ, ਸਮਝ?
ਹੂੰ ਆ ਚੱਲੇ ਹਾਂ ਤਾਂ, ਪਰ ਸਾਥ ਤੁਹਾਡੇ ਨਾਲ ਹੋ ਗਿਆ।
ਸਾਥ ਹੋ ਗਿਆ, ਚਲੋ ਇੱਕ ਬੰਦਾ ਕੋਈ ਜਰੀਆ ਬਣ ਜਾਂਦਾ ਹੁੰਦਾ, ਠੀਕ ਹੈ ਨਹੀਂ?
ਹਾਂ ਜੀ ਹਾਂ, ਇਹ ਤਾਂ ਇਹ ਤਾਂ ਹੈ।
ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਲੈ ਕੇ ਚੱਲਿਆ ਜਾਂ ਤੁਸੀਂ ਮੈਨੂੰ ਲੈ ਕੇ ਚੱਲੋ, ਇਹ ਮਹਾਰਾਜ ਸਾਨੂੰ ਬੁਲਾ ਰਹੇ ਸੀ ਤਾਂ ਚੱਲੇ ਆ, ਠੀਕ ਹੈ ਨੀ?
ਹਾਂ ਜੀ ਹਾਂ, ਇਹ ਤਾਂ ਹੈ, ਸਹੀ ਗੱਲ ਹੈ।
ਚਲੋ ਮਿਲਦੇ ਆ।
ਆ ਪਿੱਛੇ ਵੀ ਆਪਣੇ ਸ- ਸਿੰਘ ਦਿਖਾ ਦਿਓ। ਇੱਕ ਸਭ ਤੋਂ ਵੱਡੀ ਗੱਲ ਇੱਕ ਹੋਰ ਮੈਂ ਬਲੌਗ 'ਚ ਦੱਸਣਾ ਚਾਹੁੰਦਾ, ਮੇਰੇ ਵੱਲੋਂ ਕਰਿਓ। ਸਾਡੇ ਇੱਕ ਮੁਸਲਿਮ ਵੀਰ ਨੇ ਜਾਮੀਨ, ਮੁਹੰਮਦ ਜਾਮੀਨ,
ਮੁਹੰਮਦ ਜਾਮੀਨ,
ਉਹ ਵੀ ਫਸਟ ਟਾਈਮ ਅਨੰਦਪੁਰ ਸਾਹਿਬ ਚੱਲੇ ਨੇ ਹੋਲਾ ਮਹੱਲਾ ਦੇਖਣ। ਉਹ ਵੈਸੇ ਗਏ ਨੇ, ਉਹਨਾਂ ਦਰਸ਼ਨ ਕਰੋ, ਤੇ ਅਨੰਦਪੁਰ ਸਾਹਿਬ ਦਰਸ਼ਨ ਕਰਨਗੇ ਤੇ ਸਰਪੰਚ ਸਾਹਿਬ ਤੁਹਾਨੂੰ ਆਖਣਾ ਇੱਕ ਮੁਸਲਮਾਨ।
ਸਰਪੰਚ ਸਾਹਿਬ ਆਓ। ਸਰਪੰਚ ਸਾਹਿਬ। ਆਓ ਇੱਧਰ। ਆਏ ਸਰਪੰਚ ਸਾਹਿਬ, ਕਿੱਦਾਂ ਲੱਗਾ, ਕਿੱਦਾਂ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮੁੰਡੇ ਨੂੰ ਸਾਈਕਲ ਦਿਖਾਓ ਜੀ।
ਇਹ ਸਰਪੰਚ ਸਾਹਿਬ।
ਹਾਂਜੀ ਹਾਂਜੀ ਬਾਬਾ ਜੀ।
ਬੋਲ ਕੇ ਦੱਸੋ, ਫਤਿਹ ਬੁਲਾਓ ਸੰਗਤਾਂ ਨੂੰ।
ਸਲਾਮ ਵਾਲੇਕੁਮ ਕਹਦੇ।
ਖਾਲਸਾ ਸ੍ਰੀ ਵਾਹਿਗੁਰੂ ਜੀ ਫਤਿਹ।
ਸਲਾਮ ਵਾਲੇਕੁਮ ਕਹਦੇ।
ਸਲਾਮ ਵਾਲੇਕੁਮ। ਵਾਲੇਕੁਮ ਸਲਾਮ। ਕਿੱਦਾਂ ਦਾ ਲੱਗ ਰਿਹਾ ਹੈ ਸਰਪੰਚ ਸਰਪੰਚ ਕਿੱਦਾਂ ਵੀ ਮਹਿਸੂਸ ਕਿਵੇਂ ਹੋ ਰਿਹਾ ਤੈਨੂੰ ਜਦੋਂ ਅਨੰਦਪੁਰ ਸਾਹਿਬ ਜਾਣ ਲੱਗੇ?
ਬਹੁਤ ਵਧੀਆ ਲੱਗਦਾ ਜੀ ਬਾਬਾ ਜੀ। ਬਾਬਾ ਜੀ ਤੁਹਾਡੇ ਨਾਲ ਜਾ ਕੇ ਬਹੁਤ ਵਧੀਆ ਹੋ ਰਿਹਾ ਕੰਮ।
ਹੈਂ? ਹਾਂਜੀ ਵਾਹਿਗੁਰੂ ਜੀ, ਪਹੁੰਚ ਚੁੱਕਿਆ ਗੁਰਦੁਆਰਾ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ। ਸੁਬਾਹ ਕਰਵਾਵਾਂਗੇ ਦਰਸ਼ਨ ਤੁਹਾਨੂੰ ਸੰਗਤਾਂ ਦੇ ਤੇ ਸੱਚਖੰਡ ਸ੍ਰੀ ਕੇਸਗੜ੍ਹ ਸਾਹਿਬ ਦੇ, ਤੇ ਨਾਲੇ ਦਿਖਾਵਾਂਗੇ ਖਾਲਸਾ ਕਿਵੇਂ ਮਹੱਲਾ ਖੇਡਦਾ ਹੈਗਾ। ਤੇ ਬਾਕੀ ਹੁਣ ਦੇਖੋ ਸੰਗਤਾਂ ਵੀ ਬਹੁਤ ਦੂਰੋਂ ਦੂਰੋਂ ਚੱਲ ਕੇ ਸੰਗਤਾਂ ਗੁਰੂ ਮਹਾਰਾਜ ਦਰਸ਼ਨ ਕਰਨ ਆਏ ਨੇ। ਹਾਂਜੀ ਵਾਹਿਗੁਰੂ ਜੀ, ਸੰਗਤ ਜੀ ਪਹੁੰਚ ਗਿਆ ਗੁਰਦੁਆਰਾ ਕੇਸਗੜ੍ਹ ਸਾਹਿਬ। ਕਰੋ ਦਰਸ਼ਨ ਸਾਹਮਣੇ ਸੱਚਖੰਡ ਦੇ ਗੁਰਦੁਆਰਾ ਕੇਸਗੜ੍ਹ ਸਾਹਿਬ ਤੇ ਸ਼ੋਭਾ ਕਰਵਾਵਾਂਗੇ ਸੰਗਤਾਂ ਦੇ ਦਰਸ਼ਨ, ਤੁਹਾਨੂੰ ਦਿਖਾਵਾਂਗੇ ਖਾਲਸੇ ਦਾ ਹੋਲਾ ਵੀ ਕਿਵੇਂ ਖੇਡਦਾ ਖਾਲਸਾ ਹੋਲਾ। ਹਾਂਜੀ ਸੰਗਤ ਜੀ, ਮੈਂ ਤੇ ਲਖਾ ਗਵਾਰਾ ਕਰਦੇ ਫਿਰਦੇ ਸੰਗਤਾਂ ਦੇ ਦਰਸ਼ਨ ਮੇਲੇ। ਕਿਉਂ ਲੱਕੇ? ਸਹੀ ਹੈ, ਸਹੀ ਹੈ ਬਾਈ। ਬੋਲੋ ਸੰਗਤਾਂ ਦੀ ਗੱਲ।
ਚੜ੍ਹਦੀ ਕਲਾ,
ਚੜ੍ਹਦੀ ਕਲਾ ਜਾ। ਸਿੰਘਾਂ ਨੇ ਦੇਗਾਂ ਛਕ ਲੀਆਂ ਨੇ, ਦੇਗਾਂ ਦੇਗਾਂ ਦੇ ਪਹਿਰੇ ਪੂਰੇ ਨੇ ਸਿੰਘਾਂ ਨੂੰ। ਹਾਂਜੀ ਸੰਗਤ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਚੱਲਿਆ ਦਰਸ਼ਨ ਕਰਨ ਗੁਰਦੁਆਰਾ ਕੇਸਗੜ੍ਹ ਸਾਹਿਬ। ਹਾਂਜੀ ਸੰਗਤ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਅਸੀਂ ਕਰਾਉਂਦੇ ਫਿਰਦੇ ਸੰਗਤਾਂ ਦੇ ਦਰਸ਼ਨ ਗੁਰਦੁਆਰਾ ਕੇਸਗੜ੍ਹ ਸਾਹਿਬ ਆਨੰਦਾਂ ਦੀ ਪੁਰੀ। ਤੇ ਚੱਲਦੇ ਆ ਲੰਗਰ, ਚੱਲਦੇ ਲੰਗਰਾਂ 'ਚ ਸੰਗਤਾਂ ਪ੍ਰਸਾਦੇ ਛਾਣੀ ਜਲੇਬ ਦਾ ਲੰਗਰ ਚੱਲ ਰਿਹਾ। ਸੰਗਤਾਂ ਚਾਹ ਪਕੌੜਾ ਜਲੇਬ ਛਕ ਰਹੀਆਂ ਨੇ ਸੰਗਤਾਂ।
ਹਾਂਜੀ ਵਾਹਿਗੁਰੂ ਜੀ, ਪਹੁੰਚਣ ਲੱਗਿਆ ਛਾਉਣੀ ਬੁੱਢਾ ਦਲ ਛਿਆਨਵੇਂ ਕੋਲ ਫੌਜ। ਉੱਥੇ ਜਾ ਕੇ ਲਾਇਸੈਂਸ ਕਰਾਵਾਂਗੇ ਰੀਨਿਊ, ਤੇ ਹਰ ਸਾਲ ਆਪਾਂ ਇੱਥੋਂ ਹੀ ਲਾਇਸੈਂਸ ਨਿਊ ਕਰਵਾਉਂਦੇ ਆ। ਇੱਧਰ ਛਾਉਣੀ ਬੁੱਢਾ ਦਲ ਦੀ ਆ ਗਈ ਆ। ਤੇ ਇੱਥੇ ਹਰ ਸਾਲ ਲਾਇਸੈਂਸ ਰੀਨਿਊ ਕਰਾਉਂਦੇ ਆ। ਹਾਥੀ ਆ ਗਿਆ। ਇਹ ਹਾਥੀ ਉੱਤੇ ਬਾਬਾ ਬੁੱਢਾ ਬੁੱਢਾ ਦੇ ਮੁ- ਮੁਖੀ ਬਾਬਾ ਬਲਬੀਰ ਸਿੰਘ ਅਕਾਲੀ ਉਹ ਸਵਾਰੀ ਕਰਦੇ ਨੇ। ਤੇ ਇੱਥੇ ਲਾਇਸੈਂਸ ਰੀਨਿਊ ਕਰਵਾਉਂਦੇ ਹੁੰਦੇ ਆ। ਇਹ ਸਾਡੇ ਜਥੇਦਾਰ ਸਾਡੇ ਜਥੇਦਾਰ ਨੇ ਇੱਥੋਂ ਲਾਇਸੈਂਸ ਰੀਨਿਊ ਕਰਵਾਉਂਦੇ ਹੁੰਦੇ ਆ। ਹਰ ਸਾਲ ਹਰ ਸਾਲ ਇੱਥੇ ਲਾਇਸੈਂਸ ਸਾਡਾ ਰੀਨਿਊ ਹੁੰਦਾ। ਇਹ ਹਾਥੀ ਦੀ ਸਵਾਰੀ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜ ਫੌਜ ਦੇ ਮੁਖੀ ਉਹ ਕਰਨਗੇ ਜੀ ਸਵਾਰੀ। ਤੇ ਚਲੋ ਚੱਲਦੇ ਆ ਦਰਸ਼ਨ ਮੇਲੇ ਕਰਨ। ਹਾਂਜੀ ਸੰਗਤ ਜੀ, ਸੰਗਤਾਂ ਨੇ ਗੁਰੂ ਦੇ ਰੰਗ ਦੇ ਵਿੱਚ ਰੰਗਤਾ ਸਾਨੂੰ ਵੀ ਨਾਲ। ਇਹ ਆ ਖਾਲਸੇ ਦਾ ਹੋਲਾ। ਖਾਲਸਾ ਇਦਾਂ ਹੋਲਾ ਮਨਾਉਂਦਾ ਗਾ, ਖੁਸ਼ੀਆਂ ਦੇ ਜੈਕਾਰੇ ਛੱਡਦੇ ਜਾਂਦੇ ਨੇ ਸਿੰਘ। ਹਾਂਜੀ ਵਾਹਿਗੁਰੂ ਜੀ, ਚੱਲੇ ਆਂ ਦਰਸ਼ਨ ਕਰਨ ਗੁਰਦੁਆਰਾ ਕੇਸਗੜ੍ਹ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਸੰਗਤਾਂ ਹੋਲੀ ਦੇ ਰੰਗਾਂ ਵਿੱਚ ਰੰਗ ਰਹੇ ਨੇ ਆਪਣੇ ਆਪ ਨੂੰ, ਗੁਰੂ ਰੰਗਾਂ ਦੇ ਵਿੱਚ ਰੰਗ, ਗੁਰੂ ਦੇ ਰੰਗ ਵਿੱਚ ਆਪਣੇ ਆਪ ਨੂੰ ਸਾਰੀਆਂ ਸੰਗਤਾਂ ਇੱਕ ਦੂਜੇ ਦੇ ਰੰਗ ਪਾ ਕੇ ਖੁਸ਼ੀ ਦਾ ਇਜ਼ਹਾਰ ਕਰਦੇ ਹੋਏ। ਇਹ ਹੈ ਖਾਲਸੇ ਦਾ ਹੋਲਾ ਮਨਾਉਂਦੇ ਨੇ ਮਹੱਲਾ।
ਹਾਂਜੀ ਵਾਹਿਗੁਰੂ ਜੀ, ਸੰਗਤਾਂ ਨੇ ਸਾਨੂੰ ਗੁਰੂ ਦੇ ਰੰਗ ਦੇ ਵਿੱਚ ਰੰਗਤਾ। ਬਹੁਤ ਭਾਗਾਂ ਵਾਲੇ ਆ ਅਸੀਂ, ਜਿਹੜਾ ਰੰਗ ਸਾਨੂੰ ਮਿਲਿਆ। ਜ਼ਿਆਦਾ ਵੀਡੀਓ ਤੇ।
ਬੋਲੇ ਸੋ ਨਿਹਾਲ।
ਸੰਗਤਾਂ ਜੈਕਾਰੇ ਛੱਡਦੇ ਜਾਂਦੇ ਨੇ ਮਹਾਰਾਜ ਦਰਸ਼ਨ ਕਰਨ ਵਾਸਤੇ। ਗੁਰੂ ਮਹਾਰਾਜ ਦਰਸ਼ਨਾਂ ਲਈ ਸੰਗਤਾਂ ਬਹੁਤ ਮਨ ਦੇ ਵਿੱਚ ਚਾਅ ਮਹਾਰਾਜ ਦਰਸ਼ਨ ਕਰਨ ਵਾਸਤੇ। ਮਹਾਰਾਜ ਦਰਸ਼ਨ ਕਰਕੇ ਸਰੀਰ ਬਾਗੋ ਬਾਗ ਹੋ ਜਾਣਾ, ਧੰਨ ਧੰਨ ਕਰ ਹੋ ਜਾਣਾ ਜੀ। ਸੰਗਤ ਜੀ, ਦੇਖੋ ਬਾਜ ਵਾਲੇ ਦਾ ਬਾਜ ਵੀ ਆ ਗਿਆ। ਕਰੋ ਦਰਸ਼ਨ ਸੰਗਤੋ, ਬਾਜ ਵਾਲੇ ਦਾ ਬਾਜ ਵੀ ਆ ਗਿਆ ਸੰਗਤ ਦਾ ਦਰਸ਼ਨ ਕਰਨ। ਵਾਹਿਗੁਰੂ, ਸਤਿ ਸ੍ਰੀ ਅਕਾਲ। ਵਾਹਿ ਜੈਕਾਰੇ ਬੁਲਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਮਹਾਰਾਜ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਬਾਜ ਵਾਲੇ ਦਾ ਬਾਜ ਪਹੁੰਚ ਗਿਆ। ਦੇਖ ਲਓ ਸੰਗਤ ਜੀ, ਕਰੋ ਦਰਸ਼ਨ। ਦੇਖੋ ਤਖਤ ਸਾਹਿਬ ਦੇ ਉੱਪਰ ਗੇੜੇ ਦੇ ਰਿਹਾ ਮਹਾਰਾਜ ਦਾ ਬਾਜ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ। ਕਰਮ ਵਾਲਿਆ, ਵਾਹਿਗੁਰੂ ਸਤਨਾਮ। ਹਾਂਜੀ ਸੰਗਤ ਜੀ, ਕਰਕੇ ਦਰਸ਼ਨ ਮਹਾਰਾਜ ਦੇ ਆ ਗਏ ਵਾਪਸੀ। ਚੱਲਦੇ ਆ ਹੁਣ ਹੋਲਾ ਮਹੱਲਾ ਖੇਡਦਾ, ਜਿੱਥੇ ਸੰਗਤ ਮਹੱਲਾ ਖੇਡਦੀ ਆ, ਸਿੰਘ ਮਹੱਲਾ ਖੇਡਣਗੇ, ਉੱਥੇ ਚੱਲਾਂਗੇ ਹੁਣ। ਚੱਲਦੇ ਆ, ਗੁਰੂ ਕੀ ਲਾਡਲੀ ਫੌਜ ਕੱਢੂਗੀ ਮਹੱਲਾ। ਆਪ ਸੰਗਤਾਂ ਵੀ ਕਰੋ ਦਰਸ਼ਨ ਮਹੱਲੇ ਦੇ।
ਨਾ ਗੁਰੂ ਨਾ ਖਾਲਸਾ
ਹਾਂਜੀ ਵਾਹਿਗੁਰੂ ਜੀ। ਕਰਕੇ
ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸੰਗਤ ਜੀ, ਇੱਧਰ ਸੱਜੇ ਪਾਸੇ ਅੰਮ੍ਰਿਤਪਾਨ ਕਰਵਾਉਂਦੇ ਨੇ ਸਿੰਘ। ਇੱਧਰ ਸਿੰਘ ਸਜ ਰਹੇ ਨੇ, ਗੁਰੂ ਵਾਲੇ ਬਣ ਰਹੇ ਨੇ। ਇੱਧਰ ਸੰਗਤਾਂ ਗੁਰੂ ਵਾਲੇ ਬਣਨ ਵਾਸਤੇ ਲਾਈਨ 'ਚ ਲੈ ਕੇ ਖੜੇ ਨੇ। ਹਾਂਜੀ ਸੰਗਤ ਜੀ, ਚੱਲਿਆ ਦਰਸ਼ਨ ਕਰਨ ਗੁਰਦੁਆਰਾ ਬਾਉਲੀ ਸਾਹਿਬ ਦੇ। ਤੇ ਸਾਲ ਬਾਅਦ ਇਹ ਸਮਝ ਵੀ ਆਏ ਆ ਇੱਥੇ ਦਰਸ਼ਨ ਕਰਨ। ਦਰਸ਼ਨ ਕਰਾਂਗੇ ਤੇ ਆਪਣਾ ਜੀਵਨ ਸਫਲ ਕਰਾਂਗੇ। ਸੰਗਤ ਜੀ, ਤੁਸੀਂ ਵੀ ਆਇਆ ਕਰੋ, ਵੱਧ ਤੋਂ ਵੱਧ ਆ ਕੇ ਗੁਰੂ ਮਹਾਰਾਜ ਦੇ ਦਰਸ਼ਨ ਕਰੋ। ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰੋ। ਜੋ ਕੋਈ ਮਾੜੇ ਕਰਮ ਕੀਤੇ ਨੇ, ਉਹਨਾਂ ਤੋਂ ਮਹਾਰਾਜ ਤੋਂ ਮਾਫੀਆਂ ਮੰਗੋ, ਆਪਦੇ ਭੁੱਲਾਂ ਬਖਸ਼ਾਓ, ਗੁਰੂ ਵਾਲੇ ਬਣੋ। ਇੱਥੋਂ ਗੁਰੂ ਵਾਲੇ ਬਣ ਕੇ ਹੀ ਸਾਡਾ ਜੀਵਨ ਸਫਲ ਹੋਣਾ ਹੈ। ਹਾਂਜੀ ਵਾਹਿਗੁਰੂ ਜੀ, ਕਰ ਰਿਹਾ ਦਰਸ਼ਨ ਬਾਉਲੀ ਸਾਹਿਬ ਦੇ। ਤੇ ਤੁਹਾਨੂੰ ਪਤਾ ਹੈ ਵੀ ਆਪਾਂ ਨੀਚੇ ਜਾ ਕੇ ਵੀਡੀਓ ਤਾਂ ਬਣਾ ਨਹੀਂ ਸਕਦੇ, ਇੱਥੇ ਹੀ ਆਪ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਆ। ਤੇ ਆਪ ਸੰਗਤਾਂ ਆਇਓ, ਆ ਕੇ ਦਰਸ਼ਨ ਕਰਕੇ ਆਪਣਾ ਜੀਵਨ ਜ਼ਰੂਰ ਸਫਲ ਕਰੋ ਇੱਥੇ ਆ ਕੇ। ਮਹੱਲਾ ਜੀ ਹੁਣ ਕੱਢਣਾ ਹੀ ਆ।
ਰੱਖੋ, ਕਰ ਦੋ, ਕਰ ਦੋ ਹਰੇ, ਦੇਖੋ।
ਸਿੰਘਾਂ ਦੇ ਘੋੜੇ।
ਜਨਰੇਟਰ ਤੋਂ ਵਾਹਿਗੁਰੂ ਜੀ ਦੂਰ ਰਹੋ, ਜਨਰੇਟਰ ਤੋਂ ਦੂਰ ਰਹੋ, ਐਨਕ ਰੰਦਾ ਆਉਂਦਾ ਫਿਰ ਬਾਬਾ ਬਲਦੇਵ ਸਿੰਘ ਜੀ, ਸਮੁੱਚਾ ਗੁਰੂ ਦਾ ਖਾਲਸਾ ਪੰਥ ਬਾਬਾ ਪੰਜਾਬ ਸਿੰਘ ਜੀ। ਆ ਚਲੋ ਵਾਹਿਗੁਰੂ ਜੀ, ਚਲੋ। ਆ ਗੱਡੀ ਤੋੜ ਖਾ ਤੂੰ, ਗੱਡੀ ਪਤਾ ਨਹੀਂ ਕਿਉਂ ਤੋੜਦਾ। ਤੋਰੀ ਚੱਲ, ਤੋਰੀ ਚੱਲ। ਸੋ ਪੂਰਾ ਗਾਂਵ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਮਹੱਲਾ ਜਿਹੜਾ ਇੱਥੋਂ।
ਗੁਰੂ ਕੇ ਲਾਡਲੀਆਂ ਫੌਜਾਂ ਘੋੜਿਆਂ ਤੇ ਹੋ ਕੇ ਸਵਾਰ ਖੇਡਣ ਚੱਲੇ ਨੇ ਮੁਹੱਲਾ। ਇਹ ਕਰਨਗੇ ਉੱਥੇ, ਦਿਖਾਉਣਗੇ ਆਪਣੇ ਜੌਹਰ, ਘੋੜਿਆਂ ਤੇ ਕਰਨਗੇ ਆਪੋ ਆਪਣੇ ਕਰਤੱਵ। ਵਾਹਿਗੁਰੂ। ਕਾਲੋ।
ਕਾਲੋ ਕਾਲੋ। ਸਾਡੇ ਸਿੰਘ ਵੀ ਲੈ ਗਏ ਟਰੈਕਟਰ ਇਥੋਂ, ਮਿੱਤਰ ਮਿਲ ਗਏ ਸਾਡੇ, ਉਹਨਾਂ ਨੇ ਸਾਨੂੰ ਟਰੈਕਟਰ ਫੜਾਤਾ। ਬੈਠ ਗਏ ਟਰੈਕਟਰ ਤੇ, ਕਹਿੰਦੇ ਅਸੀਂ ਦੇਖਣਾ ਚਲਾ ਕੇ। ਆਹ ਖਾਲਸਾ ਫਤਿਹ ਜੀ। ਲਓ ਜੀ ਮਿੱਤਰੋ, ਸਾਡੇ ਬੇਲੀਆਂ ਦਾ ਮਿਲ ਗਿਆ ਟਰੈਕਟਰ ਸਾਨੂੰ। ਅਸੀਂ ਲਾਗੇ ਤੇ ਬੈਠ ਕੇ ਬਲੌਗ ਬਣਾਉਣ ਜਾਂਦੇ ਸੀਗੇ। ਅਸੀਂ ਕਿਹਾ ਵੀ ਅਸੀਂ ਚਲਾਉਣਾ ਹੈਗਾ। ਉਹ ਕਹਿੰਦੇ ਬਾਬਾ ਜੀ ਲਓ ਚਲਾਓ, ਕਰੋ ਮਨੋਰੰਜਨ। ਕਿਉਂ ਜੀ?
ਹਾਂਜੀ ਹਾਂ।
ਇਹ ਇਹ ਆ ਸੰਗਤਾਂ ਦਾ ਪਿਆਰ। ਕਿਉਂ ਹਰਦੀਪ ਸਿੰਘ? ਇਹ ਸੰਗਤਾਂ ਦਾ ਪਿਆਰ ਹੈ, ਸੰਗਤਾਂ ਦਾ ਪਿਆਰ ਹੈ। ਠੀਕ ਆ।
ਉਹ ਦੇ ਪਾਲਕ ਨੇ।
ਪਾਦ ਨੇ ਚਾਲੇ ਗੁਰੂ ਮਹਾਰਾਜ ਦਰਸ਼ਨ ਕਰਕੇ ਹੋਲਾ ਮਹੱਲਾ ਮਿਲਾ ਲਿਆ, ਬਹੁਤ ਜ਼ਿਆਦਾ ਆਨੰਦ ਆਇਆ। ਕਿਉਂ ਜੀ ਹਰਦੀਪ ਸਿੰਘ ਪ੍ਰਧਾਨ?
ਬਹੁਤ ਬਹੁਤ ਵਧੀਆ ਜੀ, ਬਹੁਤ ਵਧੀਆ, ਬਹੁਤ ਵਧੀਆ।
ਕਿਉਂ ਬਈ ਲੱਖੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਵਾਹਿਗੁਰੂ ਦਾ ਬਹੁਤ ਹੀ ਵਧੀਆ ਦਿਨ ਲੰਘਿਆ ਭਾਗਾਂ ਵਾਲਾ।
ਹੈਂ,
ਓਏ ਭਾਗਾਂ ਵਾਲਾ ਦਿਨ ਲੰਘਿਆ, ਬੜਾ ਆਨੰਦ ਆਇਆ।
ਸ਼ਕਲ ਤਾਂ ਦਿਖਾ ਦੇ, ਕਿੱਥੇ ਆ ਤੂੰ? ਕਿਉਂ ਹਰਦੀਪ
ਭਾਈ
ਉਹ ਖਾਲਸੇ ਦਾ ਹੋਲਾ ਆਵੇ ਹੋਵੇ ਹੈ, ਆਨੰਦ ਆਵੇ ਨਾ ਹੋ ਸਕਦਾ।
ਮਨਾਇਆ? ਹਾਂ, ਗੁਰੂ ਬਾਜਾਂ ਬਾਜਾਂ ਦਾ ਹੋਲਾ ਇਹ। ਅੱਛਾ ਦੇਖੋ ਤੇ ਬਾਜ ਆ ਗਿਆ, ਦੇਖਿਆ?
ਦੇਖ ਲੈ ਬਾਜ।
ਹਾਂ, ਬਾਜ ਆਇਆ ਸੀ।
ਹਾਂ ਦੇਖ,
ਦੇਖ ਲੈ ਕਿਵੇਂ ਗੇੜੇ ਦਿੱਤੇ ਨੇ ਬਾਜ ਨੇ।
ਹਾਂ
ਸੱਤ ਅੱਠ ਗੇੜੇ ਦੇ ਗਿਆ।
ਹੈਂ ਬਾਈ, ਮਹਾਰਾਜ ਦੇ ਦਰ ਹਾਜ਼ਰੀ ਲਵਾਈ ਆ,
ਹਾਜ਼ਰੀ ਦੀ ਮਹਾਰਾਜ ਦੀ ਹਾਜ਼ਰੀ ਦੀ।
ਹਾਂ,
ਬਿਲਕੁਲ ਹਾਜ਼ਰੀ ਲਵਾਈ ਆ, ਇਹਦੀ ਕੋਈ ਸ਼ੱਕ ਨਹੀਂ ਹੈਗੀ ਜੀ ਨੂੰ। ਹਾਂਜੀ
ਜਦੋਂ ਦੀਪ ਸਿੱਧੂ ਨੇ ਝੰਡਾ ਚਾੜਿਆ ਸੀ ਉਦੋਂ ਵੀ ਬਾਜ ਆਈ ਫਿਰਦਾ ਸੀ।
ਮਿੱਤਰੋ, ਹਾਂ ਮਿੱਤਰੋ ਬੇਲੀਓ ਦੇਖਿਓ, ਅੱਜ ਮਹੱਲਾ ਸੀਗਾ ਗੁਰੂ ਮਹਾਰਾਜ ਦਾ, ਅੱਜ ਗੁਰੂ ਮਹਾਰਾਜ ਦਾ ਬਾਜ ਵੀ ਆਇਆ, ਦੇ ਕੇ ਲਵਾ ਕੇ ਗਿਆ ਹਾਜ਼ਰੀ ਆਪਦੀ, ਉਹ ਵੀ ਆਪਦੀ ਹਾਜ਼ਰੀ ਲਵਾ ਗਿਆ। ਅਸੀਂ ਲੋਕ ਘਰਾਂ 'ਚ ਬੈਠੇ ਰਹਿੰਦੇ ਆ, ਹੈਂ,
ਹੂੰ
ਅਸੀਂ ਲੋਕ ਘਰਾਂ 'ਚ ਬੈਠੇ ਰਹਿੰਦੇ ਆ।
ਆਪ ਦਾ ਦਿਨ ਹੋਵੇ
ਹਾਂ, ਅਸੀਂ ਲੋਕ ਆਪਣੇ ਜਨਮ ਭੂਮੀ ਤੋਂ ਮੂੰਹ ਮੁਖ ਮੋੜੀ ਜਾਂਦੇ ਆ।
ਬਹੁਤ ਟੁੱਟ ਗਏ।
ਮਾ ਮਹਾਰਾਜ ਧੰਨਵਾਦ। ਬਾਜਾਂ ਵਾਲਿਆ ਸਾਡੀ ਚੁਰਾਸੀ ਕੱਟ ਦੇ, ਜਿਹੜੇ ਕੋਈ ਮਾੜੇ ਕਰਮ ਕੀਤੇ ਨੇ ਉਹਨਾਂ ਦੀ ਮਾਫੀ ਦੇ ਦੇ ਪਿਤਾ ਜੀ। ਹੈਂ।
ਇੱਥੇ ਰੋਟੀ ਰਾਟੀ ਖਾ ਲਓ ਤੁਸੀਂ।
ਝੂਲਦਾ ਨਿਸ਼ਾਨ ਪੰਥ ਮਹਾਰਾਜ ਦਾ ਹੈ, ਜਾ ਸਾਡੀ ਹੋਂਦ ਨੂੰ ਜਗਾ ਗਿਆ ਝੋਟਾ ਹੈ। ਜਿਹੜੇ ਸਾਡੇ ਨਿਸ਼ਾਨ ਝੂਲਦੇ ਨੇ, ਇਹ ਦੀਪ ਸਿੱਧੂ ਦੀ ਦੇਣ ਹੈ। ਇਹ ਦੁਬਾਰਾ ਦੀਪ ਸਿੱਧੂ ਸਾਡੇ 'ਚ ਚਿਣਗ ਲਾ ਗਿਆ ਦੁਬਾਰਾ।
ਰੋਟੀ ਖਾਣੀ ਦਿੱਤੀ ਸਰਦਾਰ।
ਇੱਥੋਂ ਆ ਕੇ ਨਾ ਰੋਡ ਕਿੰਨਾ ਸੋਹਣਾ ਲੱਗਦਾ ਨਾ। ਪਹੁੰਚਣ ਲੱਗਾ ਕਨੌਲੀ ਬਾਰਡਰ। ਹਾਂਜੀ ਵਾਹਿਗੁਰੂ ਜੀ, ਸ਼ਾਇਦ ਤੁਹਾਨੂੰ ਵੀਡੀਓ ਦੇ ਵਿੱਚ ਨਾ ਦਿਖੇ, ਉਹ ਸਾਹਮਣੇ ਰੋਪੜ ਵਾਲਾ ਥਰਮਲ ਹੈ ਵੀ ਉਹ ਪ੍ਰਦੂਸ਼ਣ ਜਮਾਂ ਨਹੀਂ ਛੱਡ ਰਿਹਾ ਹੈ ਨਾ। ਕਿਉਂ ਦੀਪ? ਹਾਂ, ਇਹ ਫਿਰ ਜਿਹੜੇ ਜੱਟਾਂ ਦੀ ਪਰਾਲੀ ਹੈ ਉਹ ਪ੍ਰਦੂਸ਼ਣ ਛੱਡਦੀ ਹੈ। ਵੀਡੀਓ ਦੇ ਵਿੱਚ ਦੇਖ ਨਹੀਂ ਰਿਹਾ ਹੁਣ। ਆਹ ਥਰਮਲ ਹੈ ਜਿਹੜਾ ਜਮੀ ਪ੍ਰਦੂਸ਼ਣ ਨਹੀਂ ਛੱਡ ਰਿਹਾ ਹੈ, ਕੀਤਾ ਪਿਆ ਗੋਲ ਧੂਆਂ।
ਰੱਖਦਾ।
ਖਾਲਸਾ ਜੀ, ਪਹੁੰਚ ਗਿਆ ਚਮਕੌਰ ਸਾਹਿਬ। ਇਹ ਹੈ ਚਮਕੌਰ ਦੀ ਗੜੀ ਜਿੱਥੇ ਜੰਗ ਹੁੰਦਾ ਸੀਗਾ, ਜਿੱਥੇ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀਗੇ। ਸਾਹਮਣੇ ਉਹ ਗੁਰਦੁਆਰਾ ਸਾਹਿਬ ਆ ਗਿਆ। ਚਮਕੌਰ ਸਾਹਿਬ ਨਿਕਲ ਚੱਲਿਆ ਜੀ। ਲਓ ਜੀ, ਦੇਖੋ ਜਵਾਨ ਫਨ ਕਰਦੇ ਜਾਂਦੇ, ਸਿੱਧੂ ਮੂਸੇ ਵਾਲੀ ਥਾਰ ਕੀ ਜਾਂਦੇ ਨੇ। ਹਾਂਜੀ ਸੰਗਤ ਜੀ, ਪਹੁੰਚ ਗਿਆ ਸਮਰਾਲੇ, ਪਰ ਰਹਿ ਗਿਆ ਬਸ ਅੱਧੇ ਪੌਣੇ ਘੰਟੇ ਦਾ ਸਫ਼ਰ ਘਰੇ ਪਹੁੰਚਣ ਦਾ। ਲਓ ਜੀ ਮਿੱਤਰੋ, ਹੋ ਗਿਆ ਖੰਨੇ ਦੇ ਵਿੱਚ ਐਂਟਰ,
ਭਾਈ ਸੱਤਰ ਵੀ
ਪਹੁੰਚ ਚੁੱਕੇ ਖੰਨੇ।
ਹੈ ਰਾਹ ਹੁੰਦੇ ਯਾਰ, ਮੈਂ ਜਵਾਬ ਦਿੰਦਾ।
ਉਧਰ ਪਿੱਛੇ ਸਾਡੇ ਬੰਦੇ ਦਾ ਹਿਸਾਬ ਕਿਤਾਬ ਦਾ ਰੌਲਾ ਪੈ ਗਿਆ।
ਪੈਸੇ ਕਢਾਉਣੇ ਤੇ ਕਢਾਏ ਨਹੀਂ।
ਵੱਡਾ ਵੱਡਾ ਹਿਸਾਬ ਕਿਤਾਬ ਹੈ
ਲੱਖਾਂ ਦਾ।
ਬਈ, ਉਹ ਹਿਸਾਬ ਕਿਤਾਬ ਆਉਂਦਾ ਨਹੀਂ, ਆਉਂਦਾ ਨਹੀਂ ਹਿਸਾਬ ਚ।
ਉਲਝ ਰਿਹਾ ਹੈਗਾ।
ਉਲਝ ਰਿਹਾ ਹੈਗਾ। ਸਰਪੰਚ, ਤੂੰ ਪਿੰਡ ਦਾ ਮੋਹਤਬਾਰ ਆ ਯਾਰ।
ਹਾਂ ਵੀ। ਇਹ ਨਹੀਂ ਹਿਸਾਬ ਕਰਦੇ ਬਾਈ ਮੇਰਾ।
ਹੈਂ? ਨਹੀਂ, ਸਰਪੰਚ ਦਾ ਕੰਮ ਹੁੰਦਾ ਸਮਝੌਤਾ ਕਰਾਉਣਾ।
ਬਸ।
ਬੰਦੇ ਬੰਦੇ ਗੱਡੀ ਨੂੰ ਟਰਾਲੀ ਬਣਾਈ ਬੈਠੇ ਨੇ, ਟਰਾਲੀ ਵਾਂਗ ਪਏ ਨੇ, ਜਿਵੇਂ ਟਰਾਲੀ 'ਚ ਪਏ ਹੁੰਦੇ ਨੇ।
ਬਾਬਾ, ਕਿੱਥੇ ਆ ਗਿਆ ਆਪਾਂ ਸਹੀ ਸਹੀ?
ਚੀਮਾ ਚੌਂਕ ਆ ਗਏ।
ਚੀਮਾ ਚੌਕ?
ਹਾਂ।
ਕਿੱਥੇ ਪਹੁੰਚ ਗਏ ਹੁਣ ਸਾਈ?
ਖੰਨੇ।
ਖੰਨੇ ਆ ਪਹੁੰਚ ਗਏ? ਮੈਂ ਨਹੀਂ ਮੰਨਦਾ ਜਿੰਨੇ ਆ।
ਹੁਣ ਤੈਨੂੰ ਮਨਾਉਣ ਵਾਸਤੇ ਮੈਂ ਕੀ ਕਰ ਸਕਦਾ, ਦੱਸ? ਜੋ ਚੀਜ਼ ਕਰ ਲੈਣਾ ਜਿਹੜੀ ਮੈਂ ਕਹੇ।
ਮੈਂ ਨਹੀਂ ਮੰਨਦਾ।
ਹਾਂ।
ਨਾ ਮੰਨ, ਤੈਨੂੰ ਕੋਈ ਧੱਕੇ ਨਾਲ ਮਨਾਉਂਦਾ।
ਜਿਹੜਾ
ਨਾ ਮੰਨ।
ਆ ਬਰਗਰ ਲੈ ਲਓ ਯਾਰ।
ਠੇਕੇਦਾਰਾ।
ਹਾਂਜੀ।
ਵੀ ਤੂੰ ਐਂ ਕਿਉਂ ਕਰਦਾ ਹੁਣ?
ਕੀ?
ਵੀ ਮੈਂ ਮੰਨਦਾ ਨਹੀਂ।
ਕੀ ਨਹੀਂ ਮੰਨਦਾ?
ਤੂੰ ਆਪ ਹੀ ਦੱਸ ਕਰ ਕੀ ਮੰਨਦਾ।
ਖਾਣਾ ਡਾਉਣਾ ਨਾ ਵਿੱਚ, ਉਹ ਕੰਮ ਕਾਹਤੋਂ ਕਰਦਾ ਹੁੰਦਾ ਹਰੇਕ ਗੱਲ?
ਵੀ ਮੈਂ ਮੰਨਦਾ ਨਹੀਂ।
ਮੈਂ ਨਹੀਂ ਮੰਨਦਾ।
ਜਿਹੜੇ ਨਹੀਂ ਮੰਨਦਾ।
ਲਓ ਜੀ ਸੱਜਣੋ, ਪਹੁੰਚ ਗਿਆ ਪਿੰਡ। ਕਰਦੇ ਹਾਂ ਹਰਦੀਪ ਉਹਨਾਂ ਨੂੰ ਅਲਵਿਦਾ।
ਗੱਲ ਪਤਾ ਫਿਰ ਮਿਲਣਾ ਨਹੀਂ।
ਕੀ ਪਤਾ ਪ੍ਰਮਾਤਮਾ ਸਵੇਰ ਨੂੰ ਠਾਲੂਗਾ ਨਾ ਠਾਲੂ, ਕੀ ਪਤਾ ਹੁੰਦਾ। ਹੂੰ, ਤਾਂ ਬਾਕੀ ਮਹਾਰਾਜ ਦੇ ਰੰਗ ਨੇ, ਸਮਝ ਨਹੀਂ।
ਬਾਈ, ਉਹਦਾ ਮੂਹਰੇ ਆ ਲੈ ਆਈ।
ਤੇ
ਇਹਦਾ ਮਗਰੇ ਰਹੂਗਾ।
ਬਹੁਤ ਸੋਹਣੇ ਮਹਾਰਾਜ ਦੇ ਦਰਸ਼ਨ ਮੇਲੇ ਹੋਏ ਨੇ। ਲਓ ਜੀ, ਚੱਲਣੇ ਹਰਦੀਪ ਹੁਣੀ ਲੱਖੇ ਹੁਣੀ ਲਾ ਕੇ ਮੈਨੂੰ। ਓਕੇ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਠੀਕ ਹੈ ਮਨਿੰਦਰ? ਓਕੇ ਸਰਪੰਚ ਸਾਹਿਬ, ਓਕੇ ਠੇਕੇਦਾਰ ਜੀ। ਤੇ ਉਹ ਸਵੇਰ ਨੂੰ ਉਹ ਦੇਖ ਲਈ ਭੋਗ ਵਾਲਾ, ਠੀਕ ਆ, ਦੱਸ ਦੀ ਜਗ੍ਹਾ। ਖਾਲਸਾ, ਵਾਹਿਗੁਰੂ ਫਤਿਹ। ਹਾਂਜੀ ਸੰਗਤ ਜੀ, ਪਹੁੰਚ ਚੁੱਕੇ ਘਰੇ ਆ, ਕਰਕੇ ਦਰਸ਼ਨ ਮੇਲੇ ਤੇ ਖੇ ਹੋਲਾ ਮਹੱਲਾ ਖੇਡ ਕੇ ਤੇ ਵੀਡੀਓ ਦਾ ਕਰਦੇ ਐਂਡ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ ਮੇਰਾ ਵੀਰ ਬਣ ਕੇ, ਤੇ ਚੈਨਲ ਨੂੰ ਕਰਿਓ ਸਬਸਕ੍ਰਾਈਬ। ਓਕੇ ਜੀ, ਸਤਿ ਸ੍ਰੀ ਅਕਾਲ।